ਤਾਂ ਪਿੰਡ ਦੇ ਵਿੱਚ ਰਾਤ ਨੂੰ ਘੁੰਮਦਾ ਚੀਤਾ ਹੁਣ ਲੋਕਾਂ ਦੇ ਲਈ ਚਿੰਤਾ ਦਾ ਸਬੱਬ ਬਣ ਗਿਆ। ਤੇ ਸਮਰਾਲਾ ਦੇ ਨਜ਼ਦੀਕੀ ਪਿੰਡ ਟੋਡਰਪੁਰ, ਜਿੱਥੇ ਰਾਤ 2 ਵਜੇ ਪਿੰਡ ਦੀ ਇੱਕ ਘਰ ਦੀ ਛੱਤ ਉੱਪਰ ਜੰਗਲੀ ਜਾਨਵਰ ਚੀਤਾ ਨਜ਼ਰ ਆਇਆ, ਜਿਸ ਤੋਂ ਬਾਅਦ ਪਿੰਡ ਦੇ ਵਿੱਚ ਦਹਿਸ਼ਤ ਦਾ ਮਾਹੌਲ ਬਣ ਗਿਆ। ਅੱਧੀ ਰਾਤ ਪਿੰਡ ਦੇ ਵਿੱਚ ਚੀਤੇ ਵਰਗੇ ਜਾਨਵਰ ਦਿਖਣ ਦੇ ਨਾਲ ਦਹਿਸ਼ਤ ਬਣੀ ਹੋਈ ਹੈ, ਜਿਸ ਦੀ ਸੀਸੀਟੀਵੀ ਵੀ ਵਾਇਰਲ ਹੋ ਰਹੀ ਹੈ। ਤਾਂ ਅੱਧੀ ਰਾਤ 3 ਵਜੇ ਪਿੰਡ ਵਾਸੀ ਇਕੱਠੇ ਹੋਏ ਨੇ। ਪਿੰਡ ਵਾਸੀਆਂ ਨੇ ਪਿੰਡ ਦੇ ਗੁਰਦੁਆਰਾ ਸਾਹਿਬ ਦੇ ਲਾਊਡ ਸਪੀਕਰ ਰਾਹੀਂ ਅਨਾਉਂਸਮੈਂਟ ਕੀਤੀ ਹੈ ਕਿ ਪਿੰਡ ਦੇ ਵਿੱਚ ਜੰਗਲੀ ਜਾਨਵਰ ਚੀਤਾ ਘੁੰਮ ਰਿਹਾ, ਆਪਣੇ ਬੱਚੇ ਤੇ ਪਾਲਤੂ ਜਾਨਵਰਾਂ ਦਾ ਧਿਆਨ ਰੱਖਿਆ ਜਾਵੇ। ਇਸ ਦੀ ਸੂਚਨਾ ਸਮਰਾਲਾ ਪੁਲਿਸ ਤੇ ਸੰਬੰਧਿਤ ਵਿਭਾਗ ਨੂੰ ਦਿੱਤੀ ਗਈ। ਸਵੇਰੇ ਤੜਕਸਾਰ ਹੀ ਪੁਲਿਸ ਪਹੁੰਚ ਜਾਂਦੀ ਹੈ। ਪਿੰਡ ਵਾਸੀਆਂ ਦਾ ਕਹਿਣਾ ਹੈ ਕਿ ਰਾਤ ਤਕਰੀਬਨ 12 ਵਜੇ ਬਾਹਰ ਕੁੱਤਿਆਂ ਦੇ ਭੌਂਕਣ ਦੀ ਆਵਾਜ਼ ਨਾਲ ਉੱਠ ਗਏ। ਜਦ 2 ਵਜੇ ਉਹਨਾਂ ਆਪਣੇ ਕੋਠੇ ਤੇ ਕਿਸੇ ਜਾਨਵਰ ਦੇ ਚਿੱਲਾਉਣ ਦੀ ਆਵਾਜ਼ ਸੁਣੀ ਹੈ, ਤੁਰੰਤ ਬਾਹਰ ਆ ਕੇ ਵੇਖਿਆ ਤੇ ਇੱਕ ਚੀਤਾ ਵਰਗਾ ਜਾਨਵਰ ਭੱਜਦਾ ਹੋਇਆ ਨਜ਼ਰ ਆਇਆ। ਤੁਰੰਤ ਆਪਣੇ ਸੀਸੀਟੀਵੀ ਕੈਮਰਿਆਂ ਨੂੰ ਖੰਗਾਲ ਕੇ ਉਹਨਾਂ ਦੇਖਿਆ ਤਾਂ ਚੀਤਾ ਉਸਦੇ ਕੋਠੇ ਉੱਪਰ ਤਕਰੀਬਨ 12 ਮਿੰਟਾਂ ਤੱਕ ਰਿਹਾ। ਉਸ ਤੋਂ ਬਾਅਦ ਉਹ ਕਿਸੇ ਹੋਰ ਪਾਸੇ ਚਲਾ ਗਿਆ। ਤਾਂ ਦੱਸਿਆ ਜਾ ਰਿਹਾ ਕਿ ਇੱਕ ਦਿਨ ਪਹਿਲਾਂ ਪਿੰਡ ਵਿੱਚ ਦੋ ਕੁੱਤਿਆਂ ਦੀਆਂ ਖਾਧੀਆਂ ਹੋਈਆਂ ਦੇਹਾਂ ਮਿਲੀਆਂ ਨੇ ਤੇ ਇਸ ਤੋਂ ਬਾਅਦ ਚੀਤਾ ਇੱਕ ਦੋ ਦਿਨ ਤੋਂ ਉਹਨਾਂ ਦੇ ਪਿੰਡ ਦੇ ਵਿੱਚ ਹੀ ਫਿਰ ਰਿਹਾ।
ਇਹ ਰਾਤ ਨੂੰ ਜੀ 2 ਕੁ ਵਜੇ ਉੱਪਰੋਂ ਆਵਾਜ਼ ਜੀ ਆਉਣ ਲੱਗ ਗਈ ਹੋਰੇ ਲੋਡ ਦੀ, ਵੀ ਅਸੀਂ ਵੀ ਚਲੋ ਦੇਖੀਏ ਕੀ ਆ। ਮੈਂ ਕੈਮਰੇ ਚੈੱਕ ਕੀਤੇ ਤਾਂ 2 ਕੁ ਵਜੇ ਦੇਖਿਆ ਵੀ ਕੈਮਰਿਆਂ 'ਚ ਚਿੱਤਾ ਸੀਗਾ ਜੀ।
ਇਹ ਕਿੱਦਣ ਦੀ ਗੱਲ ਆ? ਹਾਂ, ਬੀਤੀ ਰਾਤ ਦੀ।
ਇਹ ਅੱਜ ਆ ਰਾਤ ਦੀ ਜੀ।
ਇਹ ਕਿੰਨੇ ਕੁ ਵਜੇ, 2 ਕੁ ਵਜੇ ਦੇਖਿਆ ਜੀ?
2 ਵਜੇ ਪੂਰੇ ਜੀ।
ਫਿਰ ਉਹ ਕਿੰਨਾ ਕੁ ਟਾਈਮ ਰਿਹਾ ਇੱਥੇ?
ਉਹ ਕੋਠੇ ਤੇ ਰਿਹਾ ਘੱਟੋ ਘੱਟ ਜੀ 11-12 ਮਿੰਟ।
ਉਸ ਤੋਂ ਬਾਅਦ ਕਿਤੇ ਹੋਰ ਵੀ ਗਿਆ ਆਪਣੇ?
ਉਦੋਂ ਬਾਅਦ ਫਿਰ ਆਪਣੀ ਉਹ ਸਾਹਮਣੇ ਗੱਡੀ ਖੜੀ ਆ ਜੀ, ਉਹਦੇ ਥੱਲੇ ਵੜ ਗਿਆ। ਫਿਰ ਉਦੋਂ ਬਾਅਦ ਫੇਰ ਨਹੀਂ ਦਿਖਿਆ ਜੀ ਉਹ।
ਪਹਿਲਾਂ ਵੀ ਕਦੇ ਦੇਖਿਆ ਔਰ ਚੀਤਾ?
ਨਹੀਂ, ਪਹਿਲਾਂ ਨਹੀਂ ਦੇਖਿਆ। ਪਰਸੋਂ ਕਿ ਦੋ ਕੁੱਤੇ ਜ਼ਰੂਰ ਆਪਣੇ ਉਧਰ ਕਲੋਨੀਆਂ 'ਚ ਖਾਦੇ ਨੇ ਜੀ ਕਿਸੇ ਜਾਨਵਰ ਨੇ।
ਤੁਹਾਡੇ ਘਰੇ ਵੀ ਕੋਈ ਜਾਨਵਰ ਦਾ ਨੁਕਸਾਨ ਤਾਂ ਨਹੀਂ ਹੋਇਆ?
ਨਹੀਂ, ਆਪਣੇ ਨੁਕਸਾਨ ਕੋਈ ਨਹੀਂ ਜੀ ਹੋਇਆ।
ਤੇ ਤੁਸੀਂ ਫਿਰ ਉਸ ਤੋਂ ਬਾਅਦ ਕੀ ਕੀਤਾ?
ਬਾਹਰ ਜਿਹੜੇ ਲਾਗ ਪਾਗ ਘਰ ਸੀਗੇ ਜੀ, ਉਹਨਾਂ ਨੂੰ ਇਤਲਾਹ ਦੇਤੀ ਜੀ। ਚਲੋ ਆਪਣਾ ਥੋੜਾ ਵੀ ਲੌਸਮੈਂਟ ਜੀ 3 ਕੁ 4, 3:30 ਵਜੇ ਲੌਸਮੈਂਟ ਕਰਾਤੀ ਸੀਗੀ।
ਪਿੰਡ 'ਚ ਅਨਾਉਂਸਮੈਂਟ ਕਰਵਾ ਦਿੱਤੀ? ਤੇ ਹੁਣ ਕੀ ਅੱਗੇ ਪਿੰਡਾਂ ਵਾਲਿਆਂ ਨੂੰ ਕੀ ਕੀਤਾ, ਨਾਕਾ ਲਾਇਆ ਜਾਊ, ਕਿਸ ਤਰ੍ਹਾਂ ਕੀਤਾ ਜਾਊ?
ਹਾਂ, ਨਾਕਾ ਲਾ ਕੇ ਚਲੋ ਐਂ ਜੀ ਫੜਿਆ ਜਾਵੇ ਇਹਨੂੰ, ਚਲੋ ਕਿਸੇ ਦਾ ਚਲੋ ਨੁਕਸਾਨ ਹੋਣੋਂ ਬਚ ਜਾਵੇ ਕਦੇ।
ਮੇਰੀ ਮਿਸਿਸ ਸਰਪੰਚ ਆ ਦਵਿੰਦਰ ਕੌਰ, ਤੇ ਸਾਨੂੰ ਸਵੇਰੇ ਹੀ ਅੱਜ ਸੂਚਨਾ ਮਿਲੀ ਕਿ ਜਾਗਰ ਸਿੰਘ ਦੇ ਮਕਾਨ ਦੇ ਉੱਤੇ ਚਿੱਤਾ ਦੇਖਿਆ ਗਿਆ ਤੇ ਜਿਹਦੀ ਵੀਡੀਓ ਵੀ ਉਹਨਾਂ ਦੇ ਸੀਸੀਟੀਵੀ ਕੈਮਰੇ 'ਚੋਂ ਅਸੀਂ ਵਾਇਰਲ ਹੋਈ ਹੈ ਪੂਰੇ ਨਗਰ ਨੂੰ, ਮੰਨ ਲਓ ਸਾਰੇ ਦੇ ਜਿਨ੍ਹਾਂ ਦੇ ਮੋਬਾਈਲਾਂ ਦੇ ਵਿੱਚ ਨਗਰ ਦੇ ਸਾਰਿਆਂ ਕੋਲ ਮੰਨ ਲਓ ਭੇਜ ਦਿੱਤੀ ਗਈ ਹੈ। ਤੇ ਨਾਲ ਹੀ ਅਸੀਂ ਪੁਲਿਸ ਚੌਂਕੀ ਹੇਡੋਂ ਦੇ ਇੰਚਾਰਜ ਸਰਦਾਰ ਮੁਖਤਿਆਰ ਸਿੰਘ ਨੂੰ ਸੂਚਿਤ ਕਰਤਾ ਵੀ ਇੱਦਾਂ ਦਾ ਗੱਲ। ਨਾਲ ਹੀ ਉਹਨਾਂ ਨੇ ਫਿਰ ਰੇਂਜ ਅਫਸਰ ਵਣ ਵਿਭਾਗ ਨੂੰ ਸੂਚਨਾ ਦਿੱਤੀ ਹੈ। ਤੇ ਹੁਣ ਸਾਡੇ ਕੋਲ ਇਸ ਟਾਈਮ SHO Samrala ਸਰਦਾਰ ਪਵਿੱਤਰ ਸਿੰਘ ਜੀ ਪਹੁੰਚੇ ਨੇ ਆਪਣੀ ਟੀਮ ਦੇ ਨਾਲ, ਤੇ ਉਹਨਾਂ ਨੇ ਆ ਕੇ ਉਹ ਜਿਹੜੀ ਫੁਟੇਜ ਸੀਸੀਟੀਵੀ ਕੈਮਰੇ ਦੀ ਆਪ ਵੀ ਦੇਖਿਆ ਤੇ ਇਹ ਪੂਰੇ ਵਿਸ਼ਵਾਸ ਦੇ ਨਾਲ ਮੰਨਿਆ ਗਿਆ ਕਿ ਇਹ ਵਾਕਈ ਚਿੱਤਾ ਹੀ ਹੈ।
ਵੈਸੇ ਜੇ ਚੀਤਾ ਪਿੰਡ ਦੇ ਵਿੱਚ ਆਉਣਾ ਤੇ ਲੋਕ ਆਮ ਘਰਾਂ ਬਾਹਰ ਰਹਿੰਦੇ ਨੇ, ਦਹਿਸ਼ਤ ਦਾ ਮਾਹੌਲ ਹੋ ਜਾਊਗਾ।
ਹਾਂ, ਬਿਲਕੁਲ ਦਹਿਸ਼ਤ ਦਾ ਮਾਹੌਲ ਬਣ ਚੁੱਕਿਆ ਹੈ ਤੇ ਲੋਕ ਡਰੇ ਹੋਏ ਨੇ। ਤੇ ਅਸੀਂ ਅਨਾਉਂਸਮੈਂਟ ਰਾਹੀਂ ਗੁਰਦੁਆਰਾ ਸਾਹਿਬ ਤੋਂ ਪਿੰਡ ਨੂੰ ਅਲਰਟ ਵੀ ਕਰ ਚੁੱਕੇ ਹਾਂ ਕਿ ਰਾਤ ਦੇ ਸਮੇਂ ਜਾਂ ਦਿਨ ਦੇ ਸਮੇਂ ਬੱਚਿਆਂ ਨੂੰ ਵੀ ਪੂਰੇ ਆਪਣੇ ਧਿਆਨ ਨਾਲ ਰੱਖਿਆ ਜਾਵੇ ਤੇ ਆਪ ਵੀ ਜੇ ਆਪਣੇ ਖੇਤਾਂ ਦੇ ਵਿੱਚ ਜਾਣਾ ਕੰਮ ਕਾਰ ਲਈ ਤਾਂ ਪੂਰੇ ਸੁਚੇਤ ਹੋ ਕੇ ਜਾਣਾ।
ਪਿੰਡ ਦੇ ਵਿੱਚ ਨੁਕਸਾਨ ਵੀ ਕੀਤਾ ਕੋਈ ਇਹਨੇ?
ਪਿੰਡ ਦੇ ਵਿੱਚ ਨੁਕਸਾਨ ਇਹ ਆ ਵੀ ਜਿਹੜੀ ਕਲੋਨੀਆਂ ਨੇ ਉੱਥੋਂ ਪਤਾ ਲੱਗਿਆ ਵੀ ਉੱਥੇ ਦੋ ਕੁੱਤੇ ਜਿਹੜੇ ਉਹਨਾਂ ਤੇ ਹਮਲਾ ਕੀਤਾ ਗਿਆ, ਵੀ ਉਹਨਾਂ ਵਿੱਚੋਂ ਇੱਕ ਕੁੱਤਾ ਤਾਂ ਖਾ ਲਿਆ ਗਿਆ ਤੇ ਦੂਜੇ ਨੂੰ ਵੀ ਕਾਫੀ ਫਰੜ ਕੀਤਾ ਗਿਆ। ਬੰਨੇ ਹੋਏ ਕੁੱਤੇ ਸੀਗੇ, ਦੋਨਾਂ ਤੇ ਹਮਲਾ ਕੀਤਾ ਗਿਆ। ਉੱਥੋਂ ਵਿਸ਼ਵਾਸ ਹੋ ਗਿਆ ਵੀ ਵਾਕਈ ਚੀਤਾ ਹੀ ਹੈ।
ਹਾਂਜੀ, ਅਸੀਂ ਪਿੰਡ ਟੋਡਰਪੁਰ ਪਹੁੰਚੇ ਹਾਂ ਜੀ। ਇੱਥੇ ਸਾਨੂੰ ਇਤਲਾਹ ਮਿਲੀ ਆ ਵੀ ਚੀਤਾ ਮਤਲਬ ਆ ਗਿਆ ਹੈ ਸਰਦਾਰ ਨਾਜਰ ਸਿੰਘ ਦੇ ਘਰੇ। ਅਸੀਂ ਮਹਿਕਮੇ ਨੂੰ, ਸੰਬੰਧਿਤ ਮਹਿਕਮੇ ਨੂੰ ਇਨਫੋਰਮ ਕਰਤਾ ਜੀ, ਉਹ ਵੀ ਪਹੁੰਚ ਰਹੇ ਨੇ। ਦੇਖੋ।
ਤੁਸੀਂ ਛਾਣਬੀਣ ਕੀਤੀ, ਦੇਖੇ ਸੀਸੀਟੀਵੀ ਕੈਮਰੇ?
ਜੀ, ਸੀਸੀ ਕੈਮਰੇ ਸਾਡੇ ਮਤਲਬ ਅਸੀਂ ਫੁਟੇਜ ਖੰਗਾਲ ਰਹੇ ਹਾਂ। ਇਸ ਤੋਂ ਅੱਗੇ ਵੀ ਅਸੀਂ ਕੈਮਰੇ ਦੇਖ ਰਹੇ ਹਾਂ ਜੀ।
ਕੋਈ ਜਾਨਵਰ ਵਗੈਰਾ ਜਾਂ ਕਿਸੇ ਦਾ ਕੋਈ ਹਮਲਾ ਵੀ ਕੀਤਾ ਇਹਨੇ?
ਜਿਵੇਂ ਹੁਣ ਲੇਟੈਸਟ ਹੁਣੀ ਪਤਾ ਲੱਗਿਆ ਵੀ ਇੱਕ ਦਿਨ ਪਹਿਲਾਂ ਦੋ ਡੌਗੀਆਂ ਨੂੰ ਇਹਨਾਂ ਨੇ ਇਹ ਮਤਲਬ ਖਾਧਾ, ਪਰ ਨਾਰਮਲੀ ਲੈ ਗਏ ਸੀ ਇਹ ਪਿੰਡ ਦੇ ਵਾਸੀ ਵੀ ਚਲੋ ਕੁਝ ਹੋਰ ਕੋਈ ਗੱਲਬਾਤ ਨਾ ਹੋਵੇ, ਪਰ ਇਹ ਹੁਣ ਯਕੀਨ ਹੋ ਗਿਆ ਵੀ ਇੱਥੇ ਜ਼ਰੂਰ ਆਇਆ ਹੋਇਆ ਜਾਨਵਰ ਚੀਤਾ ਜੀ।
ਇਹਨੂੰ ਲੈ ਕੇ ਫਿਰ ਪਿੰਡ ਵਿੱਚ ਕੋਈ ਕੁਛ ਕੀਤਾ ਜਾ ਰਿਹਾ ਤੁਹਾਡੇ ਵੱਲੋਂ, ਪੁਲਿਸ ਵੱਲੋਂ ਕੋਈ ਨਾਕਾ ਲਗਾਇਆ ਜਾ ਰਿਹਾ ਕੋਈ ਕਾਰਵਾਈ?
ਬਿਲਕੁਲ ਸਰ, ਬਿਲਕੁਲ ਜੀ, ਸਾਡੀ ਮੁਲਾਜ਼ਮ ਪਹੁੰਚ ਚੁੱਕੇ ਨੇ ਤੇ ਸੰਬੰਧਿਤ ਮਹਿਕਮਾ ਵੀ ਆ ਗਿਆ, ਅਸੀਂ ਜਲਦੀ ਕਵਰ ਕਰ ਲਾਂਗੇ।
ਤੇ ਪਿੰਡ ਵਾਲਿਆਂ ਨੂੰ ਕੀ ਕਹਿਣਾ ਚਾਹੁੰਦੇ ਹੋ?
ਪਿੰਡ ਵਾਸੀ ਤਾਂ ਮਤਲਬ ਸੁਚੇਤ ਰਹਿਣ ਜੀ, ਜਿੱਤੇ ਕਿਤੇ ਦਿਖਾਈ ਦਿੰਦਾ ਤੁਰੰਤ ਸਾਨੂੰ ਦੱਸਣ ਜੀ।
ਜੰਗਲਾਤ ਮਹਿਕਮੇ ਨਾਲ ਗੱਲ ਹੋ ਗਈ ਜੀ?
ਜੀ, ਹੋ ਗਈ ਜੀ, ਡੀਐਫਓ ਸਾਹਿਬ ਨਾਲ ਵੀ ਹੋ ਗਈ, ਉਹ ਵੀ ਪਹੁੰਚ ਰਹੇ ਨੇ।
ਜੇ ਚੀਤਾ ਦਿਖਦਾ ਤਾਂ ਉਹਨੂੰ ਫੜਨ ਲਈ ਕੀ ਤਿਆਰੀ ਕੀਤੀ ਹੈ ਉਹਨਾਂ ਵੱਲੋਂ?
ਦੇਖੋ ਜੀ, ਰੇਂਜ ਅਫਸਰ ਨਾਲ ਮੇਰੀ ਹੁਣੀ ਗੱਲ ਹੋਈ ਆ, ਰਸਤੇ 'ਚ ਨੇ। ਬਕਾਇਦਾ ਇਹਨਾਂ ਕੋਲ ਟੀਮ ਆ ਜੀ, ਇਹ ਫੋਰਸ ਆ, ਇਹਨੂੰ ਪੂਰੇ ਤਰੀਕੇ ਨਾਲ ਗ੍ਰਿਪ ਕਰਨਗੇ, ਇਹਨੂੰ ਫੜਨਗੇ ਜੀ ਬਿਨਾਂ ਨੁਕਸਾਨ ਤੋਂ ਜੀ।